ਧਿਆਨ ਦੇ ਦਿਓ, ਛੋਟੀ ਜਿਹੀ ਗੱਲ ਕਹਿ ਕੇ ਮੈਂ ਸਮਾਪਤੀ ਕਰਦਾ। ਪੀਰ ਬੁੱਧੂ ਸਾਹ ਸਢੌਰੇ ਵਾਲੇ, 500 ਮੁਰੀਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਸ਼ਹੀਦ। ਜਾਗਦੇ ਹੋ ਭਾਈ ਤੁਸੀਂ? ਜਾਗਦੇ ਹੋ ਨਾ ਸਾਰੇ? ਜਾਗੇ ਹੋ। 500 ਮੁਰੀਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਸ਼ਹੀਦ ਹੋ ਗਿਆ। ਭੂਆ ਦੇ ਮੁੰਡੇ ਸ਼ਹੀਦ ਹੋ ਗਏ, ਪੁੱਤ ਸ਼ਹੀਦ ਹੋ ਗਏ। ਪੀਰ ਬੁੱਧੂ ਸਾਹ ਨੇ ਆਪਣੇ ਪੁੱਤਰ ਦੀ ਗਰਦਨ ਹੈ ਸਾਹ ਰਗ ਵੱਢ ਕੇ ਮੁਸਲਮਾਨਾਂ ਨੂੰ, ਉਹਨਾਂ ਦੇ ਸਾਧ ਸੰਗਤ ਰਾਜੇ ਬਾਦਸ਼ਾਹ ਨੂੰ ਖੂਨ ਦੀ ਬੋਤਲ ਆਪਣੇ ਪੁੱਤ ਦੀ ਸਾਹ ਰਗ ਵੱਢ ਕੇ ਦਿੱਤੀ ਵੀ ਮੈਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਦਿੱਤਾ। ਐਂ ਕਿਹਾ ਵੀ ਮੇਰੇ ਘਰੇ ਨੇ, ਮੈਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਦਿੱਤਾ। ਤੇ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਦੇਖਿਆ ਨਾ ਵੀ ਪੀਰ ਬੁੱਧੂ ਸਾਹ ਨੇ ਆਪਣੇ ਪੁੱਤਰ ਵੀ ਲੇਖੇ ਲਾਤੇ, ਆਪਣੇ ਮੁਰੀਦ ਵੀ ਲੇਖੇ ਲਾਤੇ। ਪੀਰ ਬੁੱਧੂ ਸਾਹ ਨੂੰ ਬਾਜਾਂ ਵਾਲੇ ਸਤਿਗੁਰ ਕਹਿੰਦੇ, ਉਹ ਦੱਸ ਓਏ ਪੁੱਤਰਾ, ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ? ਸਤਿਗੁਰ ਮੇਰੇ ਪੁੱਛਦੇ ਹੋਣ ਤੇ ਸਾਹਮਣੇ ਪੀਰ ਬੁੱਧੂ ਸਾਹਿਬ ਬੈਠਾ ਹੋਵੇ, ਹੋਵੇ ਵੀ ਮੁਸਲਮਾਨ ਫਕੀਰ, ਤੇ ਸਾਧ ਸੰਗਤ ਜੀ ਉਹ ਬਾਜਾਂ ਵਾਲੇ ਸਤਿਗੁਰੂ ਦੀ ਦਸਤਾਰ ਵੱਲ ਦੇਖਦਾ। ਪੀਰ ਬੁੱਧੂ ਸਾਹਿਬ ਬਾਜਾਂ ਵਾਲੇ ਸਤਿਗੁਰਾਂ ਦੀ ਦਸਤਾਰ ਵੱਲ ਦੇਖਦਾ ਹੈ। ਮਹਾਰਾਜ ਭੰਗਾਣੀ ਦੇ ਯੁੱਧ ਤੋਂ ਆਏ ਸੀਗੇ, ਮਹਾਰਾਜ ਦੀ ਦਸਤਾਰ ਖੂਨ ਦੇ ਨਾਲ ਲਿਬੜੀ ਹੋਈ ਹੋਣੀ। ਮਹਾਰਾਜ ਪੀਰ ਬੁੱਧੂ ਦੇ ਮਨ ਦੀ ਗੱਲ ਨੂੰ ਸਮਝਦੇ ਹੋਏ ਨਾ ਇੱਕ ਇੱਕ ਲੜ ਪੱਗ ਦਾ ਖੋਲ੍ਹਦੇ ਆ। ਸਾਡੇ ਵਾਂਗੂ ਨਹੀਂ, ਟੋਪੀ ਵਾਂਗੂ ਰੱਖ ਲੈਂਦੇ ਆ, ਟੋਪੀ ਵਾਂਗੂ ਉਤਾਰ ਕੇ ਬੰਨ੍ਹ ਲੈਂਦੇ ਆ। ਇਹ ਪੱਗ ਨਹੀਂ ਕੋਈ ਹੈ, ਫਿਰ ਟੋਪੀ ਹੋ ਗਈ। ਮਰ ਗਏ ਸਿੱਖ ਹੋਏ ਸਿਰ ਟੋਪੀ ਧਰੈ, ਹੈਗਾ ਸਿੱਖਾਂ ਦਾ ਮੁੰਡਾ ਲਈ ਫਿਰਦਾ ਟੋਪੀ। 7 ਜੂਨ ਕਿਉਂ ਕਹਾਂ ਹੁਣ, ਪਰ ਮੈਂ ਤਾਂ ਕਹਿਣੀ ਆ ਸਾਧ ਸੰਗਤ ਜੀ, ਆ ਜਿਹੜੇ ਰੁਪਈਏ 10-10 ਦਿੱਤੇ ਨੇ ਨਾ, ਇਹ ਇਨਾਮ ਨਹੀਂ, ਇਹ ਤੁਸੀਂ ਮੈਨੂੰ ਤਾਂ ਦੱਸੇ ਨੇ ਬਾਬਾ ਕੋਈ ਸੱਚ ਦੀ ਗੱਲ ਸੁਣਾ ਜਾ। ਜੇ ਫਿਰ ਮੈਂ ਲੈਣਾ ਵੀ ਹੁਣ 500 ਰੁਪਈਏ ਦਿਹਾੜੀ ਜਾਂਦਾ ਨਾ ਮਜ਼ਦੂਰ ਬੰਦਾ, ਸ਼ਾਮ ਨੂੰ ਸਾਧ ਸੰਗਤ ਜੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਪਸੀਨਾ ਚੋਂਦਾ ਹੁੰਦਾ ਹੈ। ਜੱਟ ਫੇਰ ਵੀ ਕਹਿੰਦਾ, ਓਏ ਅੱਜ ਆਹ ਕੰਮ ਇੰਨਾ ਘੱਟ ਹੋਇਆ, 500 ਰੁਪਏ ਦਿਹਾੜੀ, ਤੇ ਮੈਂ ਤਾਂ ਲਾਉਣਾ ਹੀ 1 ਘੰਟਾ, ਬੈਠਣ ਸਾਰ ਰੁਪਈਏ ਡਿੱਗਣ ਲੱਗ ਜਾਂਦੇ ਨੇ। ਜੇ ਮੈਂ ਫਿਰ ਗੁਰੂ ਬਾਜਾਂ ਵਾਲੇ ਦੇ ਪੁੱਤਰਾਂ ਦੀ ਗੱਲ ਨਾ ਕਰਾਂ, ਪੀਰ ਬੁੱਧੂ ਸਾਹਿਬ ਦੀ ਗੱਲ ਨਾ ਕਰਾਂ, ਉਹ ਗੁਰੂ ਕੇ ਲਾਡਲੇ ਸ਼ਹੀਦਾਂ ਦੀ ਗੱਲ ਨਾ ਕਰਾਂ ਤੇ ਬਾਪੂ ਗੁਰਨਾਮ ਸਿੰਘ ਦੀ ਅਸਲੀਅਤ ਨਾ ਦੱਸਾਂ, ਤੇ ਫਿਰ ਮੇਰਾ ਫਾਇਦਾ ਕੀ ਆ ਜਾਂਦਾ ਜੀ? ਕਿ ਆਖੋ ਸਤਨਾਮ। ਮਹਾਰਾਜ ਦਸ਼ਮੇਸ਼ ਪਿਤਾ ਇੱਕ ਇੱਕ ਲੜ ਉਤਾਰਦੇ ਨੇ ਪੱਗ ਦਾ। ਪੀਰ ਬੁੱਧੂ ਸਾਹਿਬ ਐ ਦੇਖਦਾ ਸਤਿਗੁਰ ਦੀ ਦਸਤਾਰ ਵੱਲ ਨੂੰ, ਉਹ ਖੂਨ ਸਾਧ ਸੰਗਤ ਐ ਲੱਗਿਆ ਹੋਇਆ, ਦਸਤਾਰ ਥੱਲੇ ਢੇਰੀ ਲੱਗੀ ਜਾ ਰਹੀ ਹੈ। ਪੀਰ ਬੁੱਧੂ ਸਾਹਿਬ ਰੋ ਰੋ ਕੇ ਮਹਾਰਾਜ ਦੇ ਚਰਨ ਧੋ ਦਿੰਦੇ। ਸਤਿਗੁਰ ਸੱਚੇ ਪਾਤਸ਼ਾਹ ਐ ਆਪਣੇ ਕੇਸਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਮੇਂ ਬਾਅਦ ਅੱਜ ਕੰਘੀ ਕਰਨ ਲੱਗੇ ਹੋਣਗੇ। ਪੀਰ ਬੁੱਧੂ ਸਾਹਿਬ ਨੂੰ ਕਹਿੰਦੇ, ਪੀਰ ਜੀ ਕਿਉਂ ਨੇਤਰਾਂ ਵਿੱਚੋਂ ਜਲ ਵਹਿੰਦਾ ਤੁਹਾਡੇ?
ਮੰਗ ਲਓ ਜੋ ਕੁਝ ਮੰਗਣਾ। ਕਹਿੰਦੇ, ਸੱਚੇ ਪਾਤਸ਼ਾਹ, ਜੇ ਦਿਆਲੂ ਹੋ ਗਿਆ ਨਾ, ਜੇ ਦਿਆਲੂ ਹੋ ਗਿਆ ਫਿਰ ਮੈਨੂੰ ਗੁਰਸਿੱਖੀ ਬਖਸ਼ ਦੇ। ਮਹਾਰਾਜ ਕਹਿੰਦੇ, ਚੱਲ ਤੈਨੂੰ ਗੁਰਸਿੱਖੀ ਬਖਸ਼ੀ। ਮਹਾਰਾਜ, ਜੇ ਦਿਆਲੂ ਹੋ ਗਏ, ਆ ਕੇਸਾਂ ਸਮੇਤ ਮੈਨੂੰ ਕੰਘੀ ਵੀ ਦੇ ਦੇ। ਮਹਾਰਾਜ ਸੱਚੇ ਪਾਤਸ਼ਾਹ ਨੇ ਵਾਹੁੰਦੇ ਵਾਹੁੰਦੇ ਕੇਸ, ਕੰਘਾ ਕੇਸਾਂ ਸਮੇਤ ਪੀਰ ਬੁੱਧੂ ਸਾਹ ਦੀ ਝੋਲੀ 'ਚ ਪਾਤਾ। ਗੁਰੂ ਗੋਬਿੰਦ ਸਿੰਘ ਕਹਿੰਦੇ, ਪੀਰ ਬੁੱਧੂ ਸਾਹ, ਇਹ ਕੰਘੇ ਦਾ ਤੇ ਕੇਸਾਂ ਦਾ ਕਰਾਂਗੇ ਕੀ, ਜਿਹਦਾ ਸਾਨੂੰ ਆ ਵਜ਼ਨ ਲੱਗੀ ਜਾਂਦਾ, ਉਹਨੂੰ ਸ਼ਰਮ ਕਰੋ ਮਿੱਤਰੋ, ਪਿਆਰੋ ਪੁੱਤਰੋ, ਗੁਰੂ ਦਸ਼ਮੇਸ਼ ਪਿਤਾ ਦਾ ਲਾੜਾ ਹੈ। ਇਹ ਲਾੜਾ ਕਿਹਦਾ ਹੈ? ਇਹ ਬਾਜਾਂ ਵਾਲੇ ਸਤਿਗੁਰ ਦਾ ਲਾੜਾ ਹੈ, ਇਹ ਮੇਰੇ ਗੁਰੂ ਨਾਨਕ ਦਾ ਲਾੜਾ ਹੈ। ਇਹ ਜੰਮਦਾ ਹੀ ਸਿੱਖ ਹੈ, ਫਿਰ ਆਪਣਾ ਇਹਨੂੰ ਕਟਾਉਣ ਦਾ ਹੱਕ ਕਿੱਥੋਂ ਦੇ ਦਿੱਤਾ, ਕਿਹਨੇ ਦੇ ਦਿੱਤਾ ਹੱਕ ਹੈ? ਕਰਿਓ ਕਿਰਪਾ। ਪੀਰ ਬੁੱਧੂ ਸਾਹ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ, ਇਹ ਜਿਹੜੀ ਕੰਘੀ ਹੈ, ਇਹ ਜਿਹੜੇ ਤੇਰੇ ਕੇਸ ਨੇ, ਕੰਘੀ ਦੀ ਗੱਲ ਬਾਅਦ ਚ ਕਰ ਲਵਾਂਗੇ, ਕੇਸਾਂ ਦੀ ਗੱਲ ਕਰ ਲਈਏ। ਸੱਚੇ ਪਾਤਸ਼ਾਹ, ਇੱਕ ਵਾਰੀ ਦੁਨੀਆ ਖਤਮ ਹੋਵੇ, ਫੇਰ ਪੈਦਾ ਹੋਵੇ, ਫੇਰ ਖਤਮ ਹੋਵੇ, ਦੋ ਆਲਮ ਇਹਨੂੰ ਕਹਿੰਦੇ ਆ। ਮਹਾਰਾਜ ਕਹਿੰਦੇ, ਤੇਰੇ ਕੇਸਾਂ ਦੀ, ਤੇਰੀਆਂ ਜ਼ੁਲਫਾਂ ਦੀ ਜਿਹੜੀ ਕੀਮਤ ਹੈ, ਉਹ